ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੋ ਹੀ ਹੈ ਕਿ ਤੁਸੀਂ ਵਿਦਿਆਰਥੀ ਸੰਘਰਸ਼ ਚੋਂ, ਵਿਦਿਆਰਥੀ ਸਿਆਸਤ ਦੇ ਵਿੱਚੋਂ ਨਿਕਲੇ ਹੋ, ਸੋ ਉਹਨਾਂ ਸਮਿਆਂ ਦੇ ਵਿੱਚ ਵੀ ਤੁਸੀਂ ਸੰਘਰਸ਼ ਕੀਤਾ, ਜੇਲ੍ਹਾਂ ਵੀ ਕੱਟੀਆਂ, ਸੋ ਉਸ ਦੌਰ ਦੀ ਸਿਆਸਤ ਤੇ ਅੱਜ ਦੀ ਸਿਆਸਤ ਵਿਚਾਲੇ ਕੀ ਫਰਕ ਸਮਝਦੇ ਹੋ?
ਦੇਖੋ, ਵਿਦਿਆਰਥੀ ਜੀਵਨ 'ਚ ਜਦੋਂ ਅਸੀਂ ਆਏ, ਮੈਂ ਉਦੋਂ ਤੋਂ ਲੈ ਕੇ ਅੱਜ ਦੀ ਸਿਆਸਤ ਦਾ ਬੇਹੱਦ ਫਰਕ ਆ। ਉਦੋਂ ਸਿਆਸਤ ਜਿਹੜੀ ਸੇਵਾ ਲਈ ਸੀ, ਉਦੋਂ ਸਿਆਸਤ ਜਿਹੜੀ ਸਿਧਾਂਤ ਸੀ ਸੀ ਪ੍ਰਿੰਸੀਪਲ ਤੇ ਸੀ। ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਐਮ ਏ ਕਰਕੇ ਗਿਆ, ਐਮਰਜੈਂਸੀ ਲੱਗ ਗਈ, ਮੇਰੇ ਘਰੇ ਪੁਲਿਸ ਆ ਗਈ, ਮੈਨੂੰ ਜਾ ਕੇ ਥਾਣੇ ਲੈ ਗਏ ਅਤੇ ਮੈਨੂੰ ਛੁਡਾਉਣ ਵਾਸਤੇ ਸਾਡੇ ਇਲਾਕੇ ਦੀਆਂ ਡੇਢ ਦੋ ਸੌ ਟਰਾਲੀਆਂ ਭਰ ਕੇ ਲੋਕ ਉਸ ਸਮੇਂ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਕੋਲ ਗਏ। ਗਿਆਨੀ ਜੀ ਕਹਿਣ ਲੱਗੇ ਵੀ ਮੈਂ ਕੱਲ੍ਹ ਨੂੰ ਉਹਨੂੰ ਪ੍ਰੋਫੈਸਰ ਲਾ ਦਿੰਦਾ ਅਤੇ ਇੱਕ ਲਾਈਨ ਲਿਖਾ ਦਿਓ ਵੀ ਮੈਂ ਐਮਰਜੈਂਸੀ ਦੇ ਹੱਕ 'ਚ ਹਾਂ। ਮੇਰੇ ਕੋਲ ਆ ਕੇ ਮੈਂ ਮੈਨੂੰ ਕਹਿੰਦੇ ਵੀ ਆਹ ਤਾਂ ਸੌਖਾ ਹੀ ਕੰਮ ਆ, ਨਾ ਪ੍ਰੋਫੈਸਰੀ ਮਿਲ ਰਹੀ ਆ। ਮੈਂ ਕਿਹਾ ਮੈਂ ਨਹੀਂ ਲਿਖਣੀ। ਕਹਿੰਦੇ ਫਿਰ ਸਾਰੀ ਉਮਰ ਕਹਿੰਦਾ ਵੀ ਜੇਲ੍ਹ 'ਚ ਰਹੋਗੇ। ਮੈਂ ਕਿਹਾ ਰਹੀ ਜਾਈਏ। ਮੈਨੂੰ ਮੇਰੇ 'ਤੇ ਸਭ ਤੋਂ ਸਖਤ ਕਾਨੂੰਨ ਲਾਤਾ ਗਿਆਨੀ ਜੀ ਨੇ ਗੁੱਸੇ ਹੋ ਕੇ, ਮਿੱਸਾ, ਅਤੇ ਸਭ ਤੋਂ ਵੱਧ ਜੇਲ੍ਹ 'ਚ ਰੱਖਿਆ ਸਮਾਂ ਮੈਨੂੰ ਇੱਕੀ ਮਹੀਨੇ। ਬਾਕੀ ਲੀਡਰ ਉੱਨੀ ਮਹੀਨੇ ਬਾਅਦ ਛੱਡਤੇ, ਮੈਨੂੰ ਇੱਕੀ ਮਹੀਨੇ ਬਾਅਦ ਛੱਡਿਆ। ਪਰ ਮੈਂ ਮਤਲਬ ਧੌਣ ਨੀਵੀਂ ਕਰਕੇ ਨਹੀਂ ਤੁਰਿਆ। ਉਹ ਜਦੋਂ ਮੈਨੂੰ ਵਾਰੰਟ ਦੇਣ ਲੱਗਿਆ ਥਾਣੇਦਾਰ, ਮੈਨੂੰ ਕਹਿੰਦਾ ਤੂੰ ਕਿਸੇ ਟਾਈਮ ਮਿਨਿਸਟਰ ਬਣੂਗਾ। ਮੈਂ ਕਿਹਾ ਇਹ ਤਾਂ ਦਿਲਾਸਾ ਦਿੰਦਾ ਵਿਚਾਰਾ, ਪਰ ਮਿਨਿਸਟਰ ਵੀ ਬਣ ਗਏ, ਐਮ ਪੀ ਬਣ ਗਏ। ਯਾਨੀ ਗੱਲ ਸਿਧਾਂਤ ਦੀ ਆ। ਹੁਣ ਜਿਹੜੀ ਰਾਜਨੀਤੀ ਆ, ਹੁਣ ਤਾਂ ਤੁਸੀਂ ਦੇਖੋ ਦਿਨ 'ਚ ਕਈ ਵਾਰੀ ਦੋ ਦੋ ਵਾਰੀ ਬਦਲ ਜਾਂਦੇ ਆ ਬੰਦੇ। ਸੀਟਿੰਗ ਐਮ ਪੀ ਬਦਲਣ ਲੱਗੇ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਬਦਲ ਗਏ। ਮਤਲਬ ਜਿਵੇਂ ਮੱਝ ਤਾਂ ਗਈ ਨਾਲ ਸੰਗਲ ਵੀ ਲੈ ਗਈ। ਮਤਲਬ ਇਹ ਹਾਲ ਹੋ ਰਿਹਾ ਮਤਲਬ ਅੱਜ ਦੀ ਰਾਜਨੀਤੀ 'ਚ। ਉਹਦਾ ਵੱਡਾ ਕਾਰਨ ਜੋ ਮੈਂ ਸਮਝਦਾ ਕਿ ਅੱਜ ਰਾਜਨੀਤੀ 'ਤੇ ਜਿਹੜੇ ਕਾਰਪੋਰੇਟ ਘਰਾਣੇ ਉਹ ਕਾਬਜ਼ ਹੋ ਗਏ। ਕਾਰਪੋਰੇਟ ਘਰਾਣਿਆਂ ਦਾ ਕੇਵਲ ਤੇ ਕੇਵਲ ਜਿਹੜਾ ਮਕਸਦ ਹੁੰਦਾ ਮਤਲਬ ਪੈਸਾ ਕਮਾਉਣਾ, ਲੋਕਾਂ ਦੀ ਮਿਹਨਤ ਕਮਾਈ ਨੂੰ ਲੁੱਟ ਕੇ ਆਪਣੀਆਂ ਤਿਜੋਰੀਆਂ ਭਰ ਕੇ ਫਿਰ ਉਹ ਲੋਕਾਂ ਦਾ ਮਾਨ ਖਰੀਦਣ ਲਈ ਲੋਕਾਂ ਦਾ ਲੁੱਟਿਆ ਹੋਇਆ ਧਨ ਲੋਕਾਂ ਦੇ ਵਿੱਚ ਵੰਡਦੇ ਨੇ, ਫਿਰ ਪੰਜ ਸਾਲ ਲਈ ਲੁੱਟਣ ਲਈ ਲਾਇਸੈਂਸ ਲੈ ਲੈਂਦੇ ਨੇ। ਆਹ ਪੋਲੀਟਿਕਸ ਚੱਲ ਰਹੀ ਆ। ਜਿਹੜੀ ਉਸ ਟਾਈਮ ਦੀ ਪੋਲੀਟਿਕਸ ਸੀ ਸਾਡੀ, ਅਸੀਂ ਸੇਵਾ ਨੂੰ ਆਧਾਰ ਮੰਨਦੇ ਸੀ, ਲੋਕਾਂ ਦੇ ਕੰਮ ਕਰਕੇ ਫਿਰ ਲੋਕਾਂ ਵਿੱਚ ਜਾਂਦੇ ਸੀ। ਸੋ ਇਹ ਫਰਕ ਆ ਉਹ ਤੋਂ।
ਪਰ ਅਸਲ ਕਾਰਨ ਤੁਸੀਂ ਕੀ ਸਮਝਦੇ ਹੋ? ਜਿਹੜੀ ਲੀਡਰਾਂ ਦੀ ਜਿਹੜੀ ਵਫਾਦਾਰੀ ਹੈ ਉਹ ਜਾਂਦੀ ਰਹੀ ਪਾਰਟੀਆਂ ਪ੍ਰਤੀ, ਜਾਂ ਪਾਰਟੀਆਂ ਦੀ ਲੀਡਰਾਂ ਪ੍ਰਤੀ ਵਫਾਦਾਰੀ ਹੈ ਜਿਹੜੀ ਉਸ ਤਰੀਕੇ ਦੀ ਨਹੀਂ ਰਹੀ?
ਨਹੀਂ, ਕਾਰਨ ਮੈਂ ਤੁਹਾਨੂੰ ਬੜਾ ਸਪਸ਼ਟ ਦੱਸਤਾ ਵੀ ਜਿਹੜੇ ਕਾਰਪੋਰੇਟ ਘਰਾਣੇ ਨੇ, ਸਰਮਾਏਦਾਰ ਲੋਕ ਨੇ, ਅਮੀਰਜ਼ਾਦੇ ਲੋਕ ਨੇ, ਉਹਨਾਂ ਨੇ ਰਾਜਨੀਤੀ 'ਤੇ ਕਬਜ਼ਾ ਕਰ ਲਿਆ। ਉਹਨਾਂ ਦਾ ਕੋਈ ਮਕਸਦ ਨਹੀਂ ਲੋਕਾਂ ਦੇ ਕੰਮ ਕਰਨਾ, ਕੋਈ ਮਕਸਦ ਨਹੀਂ ਲੋਕਾਂ ਦੀ ਸੇਵਾ ਕਰਨਾ। ਉਹ ਸਮਝਦੇ ਆ ਅਸੀਂ ਪੈਸੇ ਨਾਲ ਖਰੀਦ ਲੈਣੇ ਆ, ਅਸੀਂ ਜਦੋਂ ਚੋਣਾਂ ਆਉਣੀਆਂ ਉਦੋਂ ਇਸ਼ਤਿਹਾਰ ਲਾਵਾਂਗੇ, ਮਤਲਬ ਜਿੰਨਾ ਝੂਠਾ ਪ੍ਰਚਾਰ ਕਰਾਂਗੇ, ਸ਼ਰਾਬਾਂ ਪਾਵਾਂਗੇ, ਵੰਡਾਂਗੇ, ਪੈਸਾ ਵੰਡਾਂਗੇ। ਮਤਲਬ ਲੋਕਾਂ ਦਾ ਪੰਜ ਸਾਲ ਦੇ ਵਿੱਚ ਲੋਕਾਂ ਦੀ ਮਿਹਨਤ ਕਮਾਈ ਦਾ ਲੁੱਟਿਆ ਹੋਇਆ ਧਨ, ਉਹਦੇ ਵਿੱਚੋਂ ਜੇ ਇੱਕ ਦੋ ਪਰਸੈਂਟ ਉਹ ਖਰਚ ਵੀ ਦੇਣਗੇ ਤਾਂ ਉਹ ਅੱਗੇ ਨੂੰ ਪੰਜ ਸਾਲ ਦਾ ਫੇਰ ਲੁੱਟਣ ਦਾ ਲਾਇਸੈਂਸ ਲੈ ਲੈਣਗੇ। ਅੱਗੇ ਰਾਜਨੀਤੀ ਵਿੱਚ ਲੋਕ ਉਹ ਆਉਂਦੇ ਸੀ ਜਿਹੜੇ ਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਨੇ, ਮਤਲਬ ਲੋਕਾਂ ਲਈ ਸੰਘਰਸ਼ ਕੀਤੇ ਨੇ, ਲੋਕਾਂ ਲਈ ਆਪਣਾ ਘਰ-ਬਾਰ ਉਜਾੜਿਆ, ਉਹਨੂੰ ਲੋਕ ਫਿਰ ਸਤਿਕਾਰ ਦਿੰਦੇ ਸੀ। ਮਤਲਬ ਪਰਮਾਤਮਾ ਤੋਂ ਬਾਅਦ, ਰੱਬ ਤੋਂ ਬਾਅਦ ਉਦੋਂ ਰਾਜਨੀਤਿਕ ਲੋਕਾਂ ਦੀ ਪੂਜਾ ਹੁੰਦੀ ਸੀ। ਹੁਣ ਤਾਂ ਰਾਜਨੀਤੀ ਗੰਧਲੀ ਹੋ ਗਈ, ਰਾਜਨੀਤੀ ਬਦਨਾਮ ਹੋ ਗਈ।